ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਸਾਇਕਲ ਤੇ ਜਾ ਰਹੇ ਹਾਂ ਬਾਬਾ ਫਰੀਦ ਜੀ ਦੇ ਫਰੀਦਕੋਟ, ਤੇ ਸਾਰਾ ਵਲੌਗ ਐਂਡ ਤੱਕ ਜ਼ਰੂਰ ਦੇਖਿਓ ਤੇ ਉੱਥੇ ਤੁਹਾਨੂੰ ਦਿਖਾਵਾਂਗੇ ਸਾਰਾ ਰਸਤੇ ਦਾ ਸਫ਼ਰ ਤੇ ਸਾਡੇ ਪਿੰਡ ਦੇ ਕਿੰਨੇ ਨੌਜਵਾਨ ਜਾਂਦੇ ਆ। ਤੇ ਨਾਲ ਜੁੜੇ ਰਹੋ, ਵੇਖੋ ਸਾਰਾ ਵਲੌਗ। ਚੱਲੇ ਆਪਾਂ ਬਾਬਾ ਫਰੀਦ ਜੀ ਦੀ ਨਗਰੀ 'ਚ ਮੱਥਾ ਟੇਕਣ ਸਾਇਕਲ ਤੇ।
ਇਹ ਆਪਾਂ ਪਿੰਡੋਂ ਤੁਰ ਪਏ ਸਾਈਕਲਾਂ ਤੇ। ਪਿੰਡ ਦੇ ਕਾਫੀ ਨੌਜਵਾਨ ਸੀਗੇ, ਸਾਰੇ ਨੌਜਵਾਨਾਂ ਦੇ ਨਾਲ ਤੇ ਰਲ ਮਿਲ ਕੇ 14 ਜਾਣੇ ਸੀਗੇ, ਸਾਰਿਆਂ ਦੀ ਗਿਣਤੀ ਕੀਤੀ ਤੇ ਸਾਇਕਲ ਤੇ ਬਾਬਾ ਫਰੀਦ ਦੇ ਚੱਲੇ ਸੀਗੇ ਮੱਥਾ ਟੇਕਣ। ਤੇ ਆਹ ਮੱਤੇ ਵਾਲੇ ਪੰਪ ਤੇ ਪਹਿਲਾਂ ਸਟੇਅ ਕੀਤਾ, ਜਿੱਥੇ ਅਸੀਂ ਸਾਰੇ ਨੌਜਵਾਨਾਂ ਨੇ ਮਾੜਾ ਮੋਟਾ ਪਾਣੀ ਪੀਤਾ ਤੇ ਬਾਥਰੂਮ ਬੂਥਰੂਮ ਕੀਤਾ ਤੇ ਇੱਥੋਂ ਫੇਰ ਸਾਰੇ ਮੁੰਡੇ ਚੱਲ ਪਏ ਸਾਈਕਲਾਂ ਤੇ, ਚਾਲੇ ਪਾ ਤੇ ਫਰੀਦਕੋਟ ਨੂੰ। ਤੇ ਇੱਥੇ ਮਤਲਬ ਪਾਣੀ ਦੀਆਂ ਬੋਤਲਾਂ ਭਰ ਲਈਆਂ ਸੀਗੀਆਂ ਜਿਹਨੇ ਭਰਨੀਆਂ ਸੀਗੀਆਂ। ਤੇ ਆਹ ਤੁਸੀਂ ਵੇਖ ਰਹੇ ਹੋ ਵੀ ਕੋਟਕਪੂਰੇ ਪਹੁੰਚ ਗਏ ਸੀਗੇ ਮੁੰਡੇ, ਅੱਧੇ ਗਾਂਹ ਸੀਗੇ ਮੁੰਡੇ, ਅੱਧੇ ਪਿੱਛੇ ਸੀਗੇ। ਸਾਰੇ ਅੱਡੋ ਅੱਡ ਟੋਲੀਆਂ ਜਿਹੀਆਂ 'ਚ ਹੋ ਜਾਂਦੇ ਆ, ਕੋਈ ਤਿੰਨ ਤਿੰਨ ਜਾਣੇ, ਦੋ ਦੋ ਜਾਣੇ। ਤੇ ਪੁਲ ਉੱਤੇ ਖੜ੍ਹ ਗਏ ਸਾਰੇ ਮੁੰਡੇ। ਆਹ ਸਾਰਿਆਂ ਦੇ ਸਾਈਕਲ ਤੁਸੀਂ ਵੇਖ ਰਹੇ ਹੋ ਖੜ੍ਹੇ ਆ। ਤੇ ਕਿਉਂਕਿ ਇੱਥੇ ਬਹਿ ਜਾਂਦੇ ਆ, ਬਹਿ ਕੇ 10 ਮਿੰਟ ਨਾਲ ਤਾਂ ਸਾਹ ਲਿਆ ਜਾਂਦਾ ਤੇ ਨਾਲੇ ਕੁਛ ਵਿੱਚ ਮੁੰਡੇ ਨਾਲ ਚਾਹ ਵੀ ਲੈ ਕੇ ਆਉਂਦੇ ਹੁੰਦੇ, ਨਾਲ ਖਾਣ ਪੀਣ ਨੂੰ ਲਿਆਉਂਦੇ ਆ। ਤੇ ਇੱਥੇ ਬੈਠ ਕੇ ਸਾਰੇ ਗੱਲਾਂ ਬਾਤਾਂ ਕਰਦੇ ਆ, ਨਾਲੇ ਤਾਂ ਰੈਸਟ ਹੋ ਜਾਂਦੀ ਹੈ, ਨਾਲੇ ਚਾਹ ਪੀ ਲੈਂਦੇ ਆ, ਨਾਲੇ ਕੁਛ ਖਾ ਪੀ ਲੈਂਦੇ ਆ। ਤੇ ਸਾਰਿਆਂ ਨੇ ਚਾਹ ਪਾਣੀ ਪੀਤਾ ਇੱਥੋਂ, ਤੇ ਚਾਹ ਪਾਣੀ ਪੀ ਕੇ ਫੇਰ ਇੱਥੋਂ ਅੱਗੇ ਦੇ ਜਿਹੜੀ ਹੈ ਨਾ ਰਵਾਨਗੀ ਸੀਗੀ ਉਹ ਕੀਤੀ ਇੱਥੋਂ। ਆਹ ਵੇਖੋ ਤੁਸੀਂ, ਚਾਹ ਪੀ ਜਾਂਦੇ ਮੁੰਡੇ, ਨਾਲ ਖਾਈ ਪੀ ਜਾਂਦੇ ਆ। ਜੱਸਾ ਤਾਂ ਖੜ੍ਹਾ ਸਾਰਿਆਂ ਨੂੰ ਗੱਲਾਂ ਬਾਤਾਂ ਸੁਣਾਈ ਜਾਂਦਾ, ਹੱਸੀ ਖੇਡੀ ਜਾਂਦੇ ਆ। ਖੜ੍ਹੇ ਆ ਸਾਈਕਲ, 14 ਸਾਈਕਲ ਹੁੰਦੇ ਆ ਤੇ ਇੱਥੋਂ ਤੁਰ ਪਏ ਆ ਅਸੀਂ ਪੁਲ ਤੋਂ। ਇਹ ਜਿਹੜਾ ਪੁਲ ਆ, ਇੱਥੇ ਹੀ ਮਾੜਾ ਜਿਹਾ ਜ਼ੋਰ ਲੱਗਦਾ, ਊਂ ਤਾਂ ਬੰਦਾ ਨੋਰਮਲੀ ਸਹੀ ਸਹੀ ਜਾਈ ਜਾਂਦਾ। ਇਹ ਪੁਲ ਤੋਂ ਉਤਰ ਕੇ ਕੋਟਕਪੂਰੇ ਵਾਲਾ ਪੁਲ ਆ ਇਹ। 14 ਮੁੰਡੇ ਹੁੰਦੇ ਆ ਪਿੰਡੋਂ, 14 ਜਾਣਿਆਂ ਦਾ ਐਤਕੀ ਯਾਰ 14 ਜਾਣੇ ਸੀਗੇ, ਇੱਕ ਦੋ ਮੁੰਡੇ ਮਿਸ ਸੀਗੇ, ਜਾਂਦੇ ਤਾਂ ਵੱਧ ਹੁੰਦੇ ਆ, ਐਤਕੀ ਇੱਕ ਦੋ ਜਾਣੇ ਤੋਂ ਜਾਇਆ ਨਹੀਂ ਗਿਆ। ਤੇ 14 ਜਾਣੇ ਸੀਗੇ ਸਾਰੇ। ਤੇ ਆਹ ਫਰੀਦਕੋਟ ਨਹਿਰਾਂ ਤੇ ਖੜ੍ਹ ਗਏ ਜਾ ਕੇ ਇੱਥੇ, ਫਿਰ ਜਾ ਕੇ ਕੱਪੜੇ ਚੇਂਜ ਕਰਦੇ, ਕਿਉਂਕਿ ਨਿੱਕਰਾਂ ਨੂਕਰਾਂ ਪਾਈਆਂ ਹੁੰਦੀਆਂ ਤੇ ਸ਼ਰਟਾਂ ਪਸੀਨੇ ਨਾਲ ਭਿੱਜ ਜਾਂਦੀਆਂ, ਫਿਰ ਉਹ ਚੇਂਜ ਕਰਕੇ ਲੋਅਰਾਂ ਪਾ ਕੇ ਫਿਰ ਅਗਾਂਹ ਮੱਥਾ ਟੇਕਣ ਜਾਂਦੇ ਆ, ਕਿਉਂਕਿ ਨਿੱਕਰਾਂ ਵਿੱਚ ਆਪਾਂ ਤੁਹਾਨੂੰ ਪਤਾ ਜਾ ਨਹੀਂ ਸਕਦੇ। ਤੇ ਬਾਬਾ ਫਰੀਦ ਜੀ ਦੀ ਜਗ੍ਹਾ ਤੇ ਆ ਗਏ ਤੇ ਇੱਥੇ ਅਸੀਂ ਪਹੁੰਚ ਗਏ ਸੀਗੇ। ਮੇਰੇ ਖਿਆਲ ਦੇ ਵਿੱਚ ਟਾਈਮ ਮੇਰੇ ਤਾਂ ਆਈ ਜਾਂਦਾ ਹੋਊਗਾ ਜਾਂ ਗਾਂਹ ਟਾਈਮ ਵੇਖ ਕੇ ਤੁਹਾਨੂੰ ਦੱਸਾਂਗੇ ਕੀ ਟਾਈਮ ਹੋਇਆ ਸੀਗਾ। ਤੇ ਮੱਥਾ ਟੇਕਿਆ ਇੱਥੇ ਸਾਰਿਆਂ ਨੇ ਜਾ ਕੇ, ਬੂਟ ਜੋੜਾ ਘਰ ਵਿੱਚ ਸਾਰਿਆਂ ਨੇ ਆਪਣੇ ਚੱਪਲਾਂ ਜੋੜੇ ਇੱਥੇ ਜਮ੍ਹਾਂ ਕਰਵਾਏ ਜੋੜਾ ਘਰ ਦੇ ਵਿੱਚ। ਤੇ ਸਾਰੇ ਇਸ ਟਾਈਮ 'ਤੇ ਕੋਈ ਬਾਹਲਾ ਇਕੱਠ ਨਹੀਂ ਹੁੰਦਾ ਸੁਬਾਹ ਸੁਬਾਹ। ਵੇਖੋ, ਕਰੋ ਬਾਬਾ ਫਰੀਦ ਜੀ ਦੇ ਦਰਸ਼ਨ, ਬਾਬਾ ਜੀ ਦੀ ਆ ਗਿਆ ਹੁਕਮਨਾਮਾ ਪੜ੍ਹਿਓ ਸਾਰੇ ਜ਼ਰੂਰ ਹੈ ਨਾ। ਅਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ, ਬਹੁਤ ਜ਼ਿਆਦਾ ਸ਼ਾਂਤੀ ਸੀਗੀ ਅਤੇ ਲੋਕ ਸਾਰੇ ਪਾਠ ਕਰੀ ਜਾਂਦੇ ਸੀਗੇ, ਬਾਬਾ ਜੀ ਪੜ੍ਹੀ ਜਾਂਦੇ ਸੀਗੇ ਆਸੇ ਪਾਸੇ ਬੈਠੇ, ਅਤੇ ਸਾਡੇ ਨੌਜਵਾਨ ਮੁੰਡਿਆਂ ਨੇ ਵੀ ਗੁਟਕਾ ਸਾਹਿਬ ਚੱਕੇ ਅਤੇ ਸਾਰੇ ਪਾਠ ਪੜ੍ਹਨ ਲੱਗ ਗਏ, ਜਿਹੜੀ ਕਿ ਬਹੁਤ ਹੀ ਜ਼ਿਆਦਾ ਚੰਗੀ ਗੱਲ ਆ ਹੈ ਨਾ। ਪਾਠ ਕਰਨਾ ਚਾਹੀਦਾ, ਉੱਥੇ 10 ਮਿੰਟ ਬੈਠੋ, ਪਾਠ ਕਰੋ, ਫਿਰ ਉੱਥੋਂ ਤੁਰੋ ਹੈ ਨਾ, ਕਿਉਂਕਿ ਪਾਠ ਜ਼ਰੂਰੀ ਹੈ ਕਰਨਾ। ਅਤੇ ਫਿਰ ਇੱਥੋਂ ਰਵਾਨਗੀ ਕਰਤੀ ਅਤੇ ਰਸਤੇ ਦੇ ਵਿੱਚ ਇੱਕ ਅਸੀਂ ਸਾਡੇ ਮੁੰਡੇ ਨਾਲ ਸੀਗਾ ਇੱਕ, ਉਹਦੇ ਰਿਸ਼ਤੇਦਾਰ ਨੇ ਸਾਨੂੰ ਘਰੇ ਸੱਦਿਆ ਸੀ, ਉਹਦੇ ਘਰੇ ਵੀ ਗਏ। ਉਹ ਅਸੀਂ ਵੀਡੀਓ ਨਹੀਂ ਬਣਾਈ। ਉਹਨੇ ਚਾਹ ਪਾਣੀ ਪਿਆਇਆ, ਸੇਵਾ ਪਾਣੀ ਕੀਤਾ ਵਧੀਆ, ਅਤੇ ਉਹਦੇ ਘਰੇ ਬੈਠੇ ਹੋਵਾਂਗੇ 20-25 ਮਿੰਟ ਅਤੇ ਫਿਰ ਉੱਥੋਂ ਚਾਲੇ ਪਾਏ ਪਿੰਡ ਵੱਲ ਨੂੰ। ਹੌਲੀ ਹੌਲੀ ਸਾਰੇ ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ ਉੱਥੋਂ ਤੁਰ ਪਏ ਅਤੇ ਗੱਲਾਂ ਬਾਤਾਂ ਕਰਦੇ ਨੂੰ ਕੋਈ ਪਤਾ ਨਹੀਂ ਲੱਗਦਾ, ਕੋਈ ਇੰਨੀ ਜ਼ਿਆਦਾ ਥਕਾਵਟ ਨਹੀਂ ਹੁੰਦੀ ਨਾ। ਜਿਵੇਂ ਵਿੱਚ ਨਿੱਕੇ ਨਿੱਕੇ ਉਹ ਇੱਕ ਵੇਖੋ ਤੁਸੀਂ ਬਜ਼ੁਰਗ ਬਾਬਾ, ਇਹ ਹਰੇਕ ਵਾਰੀ ਮਿਲਦਾ, ਬਹੁਤ ਕਹਿੰਦੇ ਸਾਇਕਲ ਦਵਲਦਾ, ਉਹ ਵੇਖ ਕਿੰਨਾ ਤੇਜ਼ ਜਾਈ ਜਾਂਦਾ ਨਾ। ਇਹ ਘੱਟੋ ਘੱਟ 70-75 ਸਾਲਾਂ ਦੀ ਉਮਰ ਦਾ ਬੰਦਾ ਹੈਗਾ, ਬਜ਼ੁਰਗ ਆ ਪੂਰਾ। ਵੇਖੋ ਤੁਸੀਂ ਸਾਇਕਲ ਨੌਜਵਾਨਾਂ ਤੋਂ ਵੀ ਵੱਧ ਤੇਜ਼ ਚਲਾਉਂਦਾ ਹੈਗਾ, ਨਿੱਤ ਸਾਈਕਲਿੰਗ ਕਰਦਾ ਅਤੇ ਬਹੁਤ ਵਧੀਆ ਸਾਈਕਲਿੰਗ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਅਤੇ ਬਾਬਾ ਅਤੇ ਉਹ ਤੋਂ ਬਾਅਦ ਵਿੱਚ ਗੁਰਦੁਆਰਾ ਗੋਦੜੀ ਸਾਹਿਬ ਆਏ, ਇੱਥੇ ਮੱਥਾ ਟੇਕਿਆ ਸਾਰੇ ਮੁੰਡਿਆਂ ਨੇ ਅਤੇ ਦਰਸ਼ਨ ਦਿਦਾਰੇ ਕੀਤੇ ਅਤੇ ਫਿਰ ਇੱਥੇ ਬਾਹਰ ਆ ਕੇ ਇੱਕ ਸਾਡੇ ਵਿੱਚੋਂ।
ਲਓ ਜੀ ਬਾਬਾ ਗੋਦੜੀ ਸਾਹਿਬ ਫਰੀਦਕੋਟ। ਚੈਨ ਕੱਸ ਦਿਓ ਵੀ ਮੁੰਡਿਓ, ਚੈਨ ਕੱਸਦੇ ਆ। ਮਿਸਤਰੀ ਆ ਬਈ ਮੁੰਡੇ। ਤੈਨੂੰ ਤੂੰ ਕਹੇਗਾ ਏ?
ਹਾਂ ਹਾਂ,
ਤੈਨੂੰ ਕੰਮ ਸਾਰਾ ਆਉਂਦਾ ਹੈ?
ਲੈਨੇ ਆ ਬਸ।
ਸਾਰਾ ਸੰਦੇ ਨਾਲ ਰੱਖਦੇ ਆ, ਹੋਰ ਕੀ ਕੋਈ ਨਾਲ ਹੈ?
ਪੈਂਚਰ ਵਾਲਾ ਜੁਗਾੜ ਆ ਗਿਆ ਸਾਰਾ।
ਪੈਂਚਰ ਵਾਲਾ ਵੀ ਜੁਗਾੜ ਨਾਲ ਹੀ ਹੈ। ਠੀਕ ਹੈ ਬਈ, ਸਾਰਾ ਕੁਝ ਨਾਲ ਲੈ ਕੇ ਆਉਂਦੇ ਆ ਮੁੰਡੇ, ਤਿਆਰੀ ਚ ਆਉਂਦੇ ਆ ਪੂਰੀ। ਵੇਖੋ ਚੈਨ ਚੂਨ ਮਿੰਟ ਚ ਉਡਾ ਦਿੰਦੇ ਆ, ਮਿੰਟ ਚ ਕੱਸ ਦਿੰਦੇ ਆ ਚੈਨ। ਫਰੀਦਕੋਟ ਖੜੇ ਆ ਤੇ ਤਨੂ ਤੇ ਪ੍ਰਵੀਤ ਚੈਨ ਕਸੀ ਜਾਂਦੇ ਆ ਬਈ ਮੁੰਡੇ ਦੇ ਸਾਇਕਲ ਦੀ। ਇਹ ਕਹਿੰਦੇ ਸਾਡੇ ਕੋਲ ਪੈਂਚਰ ਕਿੱਟ ਵੀ ਨਾਲ ਆ, ਸਾਰਾ ਸਮਾਨ ਕੋਈ ਰੱਖਦੇ ਆ। ਕੁੱਤਾ ਕਿੱਥੇ ਸਹੀ ਹੋਊਗਾ? ਕੁੱਤਾ ਏ, ਕੁੱਤੇ ਕਿਹੜੇ ਹੁੰਦੇ ਆ?
ਬ੍ਰੇਕ ਪਿੱਛੇ ਕਰ ਤੂੰ ਤੈਨੂੰ ਇਹ ਮੈਂ ਕਰ।
ਕੁੱਤਾ ਵੀ ਕਹਿੰਦੇ ਸਹੀ ਕਰਨਾ, ਰੋਡ ਤੇ ਖੜੇ ਆ। ਲਓ ਜੀ, ਅੱਧੇ ਆਧੇ ਬੰਦੇ ਯਾਰ ਕਹਿੰਦੇ ਸੀ ਪਹਿਲੇ ਕਿੱਧਰ ਗਏ, ਕਿੱਧਰ ਗਏ ਗੋਪੇ ਹੋਏ, ਕਿੱਥੇ ਗਏ ਸੀਗੇ ਉਹ?
ਉਹਦਾ 2 ਨੰਬਰ ਗਏ ਆ।
ਟੱਟੀ ਕੱਢ ਗਏ ਆ, ਟੱਟੀ ਦਾ ਗੱਸ ਪੈ ਗਿਆ ਵੀ ਇੱਧਰ ਨੂੰ ਆ ਕੇ। ਇੱਥੇ ਇੱਕ ਮੁੰਡਾ ਆ ਹੋਗਾ, ਹੁਣ ਸਾਰੇ ਮੁੰਡੇ ਦਰਸ਼ਨ ਗਾਂਹ ਕਰਾਵਾਂਗੇ ਜਾ ਕੇ। ਤੇ ਅੱਧੇ ਬੰਦੇ ਟੱਟੀ ਆ ਵੜੇ, ਕਹਿੰਦੇ ਫਿਰ ਟੱਟੀ ਆਉਂਦੀ ਆ, ਕੀ ਕਰਕੇ ਯਾਰ। ਟੱਟੀ ਵੀ ਬਾਈ ਛੇਤੀ ਕਰਦੇ ਨੇ ਇਹ। ਲੈ ਕੇ ਆਇਆ ਕੱਸਤੀ ਆ। ਕੁੱਤੇ ਕਾਤੇ ਕਰਤੇ ਸਹੀ ਏ? ਕੁੱਤੇ ਸਹੀ ਕਰਤੇ?
ਹਾਂ, ਜਮਾ ਓਕੇ ਕਰ।
ਵੀਰ ਕਹਿੰਦਾ ਕੁੱਤੇ ਸਹੀ ਹੋ ਗਏ ਤੇ ਗਾਂਹ ਮਿਲਦੇ ਆ ਬਈ। ਧੁੰਦ ਪਈ ਪਈ ਹੈ ਬਈ, ਰੋਡ ਤੇ ਖੜੇ। ਜਮਾਂ ਸਹੀ ਹੈ ਜੈਂਤਰੀ ਹੈ, ਸੈੱਟ ਹੈ, ਕੁੱਤੇ ਕੱਤੇ ਸਹੀ ਹੈ।
ਧੁੰਦ ਬਣੀ ਪਈ ਆ ਬਈ ਰੋਡ ਤੇ। ਇੱਧਰ ਨੂੰ ਫਰੀਦਕੋਟ ਹੈ। ਬਾਬਾ ਗੋਦੜੀ ਸਾਹਿਬ ਦੇ ਖੜੇ ਸੀ ਤੇ ਚੈਨ ਕੱਸਤੀ।
ਕਿਆ ਸੰਦਾ ਤੇਰੇ ਕੋਲੇ ਅਰਜਨ?
ਆ ਸੇ ਰਹਿੰਗਲਾ ਆਪਣੇ ਕੋਲੇ।
ਇਹ ਕਾਹਦੇ ਵਾਸਤੇ ਆ ਬਈ? ਕਿ ਕੁੱਤੇ ਪੈ ਜਾਂਦੇ ਆ?
ਇਹ ਕਈ ਵਾਰ ਕੁੱਤੇ ਕੱਤੇ ਪੈ ਕੇ ਬੰਦੇ ਹੀ ਪੈ ਜਾਂਦੇ ਆ।
ਅੱਛਾ, ਰਹਿਣਾ ਰੱਖਦਾ ਕੋਲੇ।
ਟਾਈਮ ਖਰਾਬ ਆ।
ਠੀਕ ਹੈ। ਧੁੰਦ ਵੇਖੋ ਬਈ ਕਿੰਨੀ ਪਈ ਪਈ ਆ ਧੁੰਦ।
ਓਏ ਆ ਜਾਓ।
ਚਲੋ ਬਈ ਸੰਗਤੋ, ਧੁੰਦ ਹੋ ਗਈ ਬਈ।
ਮੌਸਮ ਵੇਖੋ ਬਈ ਕਿੰਨਾ ਸੈੱਟ ਹੋ ਗਿਆ ਤੇ ਲੈਣਾਂ ਬੰਨੀਆਂ ਜਾਂਦੀਆਂ ਸਾਡੇ ਮੁੰਡਿਆਂ ਦੀਆਂ। ਤੇ ਆ ਗਏ ਸ਼ਾਹੀ ਹਵੇਲੀ ਕੋਲੇ। ਸ਼ਾਹੀ ਹਵੇਲੀ, ਸ਼ਾਹੀ ਹਵੇਲੀ। ਧੁੰਦ ਬਹੁਤ ਪਈ ਪਈ ਹੈ ਬਈ ਅੱਜ। ਅਰਜਨਾ ਫੜੀ ਹੈ ਬਣਾ ਮੇਰੀ ਵੀਡੀਓ ਬਣਾਈ। ਆਉਂਦੀ ਹੈ ਸਹੀ, ਮੂਵੀ ਤੋਂ ਹੋ ਜਾ।
ਬੰਦ ਕਾਹਤੋਂ ਹੋ ਗਿਆ ਏ?
ਤੇਰੀ ਤਾਂ ਫਰੀ ਹੈ ਨਾ ਕੋਈ ਨਹੀਂ।
ਹੁਣ ਪਿਆ ਮੈਨੂੰ ਦਿਸੂ ਕੀ ਵੀ ਤੇਰੇ, ਮੈਨੂੰ ਦਿਸੂ ਕੀ ਵੀ ਤੇਰਾ ਸਾਇਕਲ ਆਈ ਜਾਂਦਾ ਕਿ
ਬਸ ਸਹੀ ਆ ਗਈ, ਬਹੁਤ ਗਾਹ ਬਣਾ ਲੱਗੇ। ਸਾਈਕਲ ਤਾਂ ਆਈ ਜਾਂਦਾ, ਇਹ ਬਹੁਤ ਵਾਈਡ ਐਂਗਲ ਕਰਦਾ ਨਾ, ਆਹ ਸਾਰਾ ਆਈ ਜਾਂਦਾ। ਰਹਿ ਗਏ ਆ ਵੇਖ ਵੀ ਮੁੰਡੇ ਰਹਿ ਟੰਗੀ ਫਿਰਦੇ ਸਾਈਕਲ ਤੇ, ਕਹਿੰਦੇ ਸਾਨੂੰ ਬੰਦੇ ਪੈਂਦੇ ਆ, ਕਹਿੰਦੇ ਕੁੱਤੇ ਪੈਂਦੇ ਆ।
ਕੀ ਡਿੱਗ ਪਿਆ ਓਏ?
ਡਿੱਗ ਪਿਆ ਬਈ ਸਮਾਨ ਡਿੱਗ ਪਿਆ।
ਪੈਡਲ ਖੁੱਲ ਗਿਆ, ਪੈਡਲ ਖੁੱਲ ਗਿਆ ਸਾਇਕਲ ਦਾ।
ਕਿਹਦਾ ਏ ਬਈ? ਪੈਡਲ ਖੁੱਲ ਗਿਆ ਕਹਿੰਦੇ। ਫੇਕ ਹੋ ਬਈ ਓਏ।
ਪਤਾ ਨਹੀਂ ਕਿਹੜਾ ਪੈਡਲ, ਬਿਨਾਂ ਪੈਡਲ ਤੇ
ਉਹ ਕਿਹਦਾ ਡਿੱਗ ਪਿਆ? ਬਿਨਾਂ ਪੈਡਲ ਤੋਂ ਨਹੀਂ ਜਾਂਦਾ ਏ। ਬਿਨਾਂ ਪੈਡਲ ਤੋਂ ਕਿਹੜਾ ਏ ਬਾਈ? ਪੈਡਲ ਤੋਂ ਬਿਨਾਂ ਕਿਹੜਾ ਜਾਈ ਜਾਂਦਾ ਏ ਬਈ? ਪੈਡਲ ਲੈ ਕੇ ਡਿੱਗ ਪਿਆ ਸਾਈਕਲ ਦਾ ਤੇ ਬਿਨਾਂ ਪੈਡਲ ਤੋਂ ਖਿੱਚੀ ਜਾਂਦਾ, ਪਤਾ ਨੀ ਕਿਹੜਾ ਨੌਜਵਾਨ ਆ।
ਬੜਾ ਜੋਸ਼ ਆ।
ਬੜੇ ਜੋਸ਼ ਚ ਆ। ਉਹ ਪੈਡਲ ਤੋਂ ਬਿਨਾਂ ਕਿਹੜਾ ਏ? ਰਸਤਾ ਤੇ ਇੰਨੇ ਬਰੋਲੇ ਬਣਾਈ ਜਾਂਦੇ ਆ।
ਹਰਜੀਤ ਔਲਖ ਦਾ।
ਹਰਜੀਤ ਆਖ ਲੱਗਦੇ ਬਈ ਪੈਡਲ ਖੁੱਲ ਗਿਆ ਤੇ ਉਹ ਵੀ ਢੋਲੀ ਦਾ ਸਾਇਕਲ ਦੇਖੋ ਬਈ, ਬੜੇ ਜੋਸ਼ ਚ ਆ। ਇੱਕ ਲੱਤ ਤੇ ਜਾਈ ਜਾਂਦਾ, ਕਹਿੰਦਾ ਮੈਂ ਵੀ ਜਾਊਂਗਾ ਲੈ। ਹਾਂ,
ਹੁਣ ਕਸਣਗੇ ਮੁੰਡੇ, ਰੋਕ ਗਏ ਪੈਡਲ।
ਤਨੂ ਕੋਲੇ ਬਈ ਸਾਰੀ ਚਾਬੀਆਂ ਆਪਣੇ ਤਨੂ ਕੋਲੇ ਆ। ਇਹ ਮਿਸਤਰੀ ਆ, ਪੈਂਚਰ ਪੂੰਚਰ ਵੀ ਇਹ ਲਾਉਂਦਾ।
ਆ ਰੋਕ ਗਏ ਮੁੰਡੇ।
ਆਹ ਰੋਕੇ ਸਾਰੇ। ਓਏ ਮਿਸਤਰੀ ਕਿਹੜਾ ਏ? ਕਿਹੜਾ ਮਿਸਤਰੀ ਆ ਹੁਣ?
ਕਿੱਥੇ ਆ?
ਉਹ ਕੀ ਹੋ ਗਿਆ ਏ?
ਦੇ ਯਾਰ।
ਜਾ ਏ ਤੇਰੇ ਵੱਜ ਗਿਆ, ਸੱਟ ਵੱਜ ਗਈ ਯਾਰ ਮੁੰਡੇ ਦੇ।
ਲਾਸਟ।
ਪੈਡਲ ਵੀ ਲੈ ਗਿਆ ਯਾਰ ਬਈ, ਸੱਟ ਵੀ ਵੱਜ ਗਈ।
ਓਏ ਮੋਚ ਗਿਆ, ਕਿੰਨਾ ਕੁ ਵੱਜ ਗਿਆ ਇਹ
ਸਾਇਕਲ ਨਾਲ
ਹੈ?
ਆ ਸਾਇਕਲ ਨਾਲ ਲੱਗ ਗਿਆ ਭਾਈ।
ਉਹ ਲਾ ਲਾ ਉੱਤੇ ਕੋਈ ਨਾ ਬਸ।
ਚੁੜੀ ਕੀ ਹੋ ਗਿਆ? ਉਹ ਪਾਊਡਰ ਕੱਢ ਓਏ।
ਲੋ ਬਈ, ਰਾਹ 'ਚ ਪੈਡਲ ਖੁੱਲ ਗਿਆ ਤੇ ਇੱਥੇ ਸਾਈਕਲ ਰੋਕ ਲਿਆ। ਸਾਈਡ ਤੇ ਲਾ ਲਓ ਸਾਈਕਲ ਓਏ। ਚਾਬੀਆਂ ਬਾਨੇ ਕੱਢ ਲਈ। ਰਾਹ 'ਚ ਪੈਡਲ ਖੁੱਲ ਗਿਆ ਬਈ, ਰਾਹ 'ਚ ਖੜੇ ਆ ਸਾਰੇ ਮੁੰਡੇ, ਪੈਡਲ ਕੱਸਦੇ ਆ। ਚਾਬੀਆਂ ਪਰਨੇ ਕੱਢ ਲਈ।
ਨਹੀਂ ਨਹੀਂ, ਕੋਈ ਨਹੀਂ ਖੋਲਦਾ, ਕੁਛ ਨਹੀਂ ਹੁੰਦਾ ਯਾਰ।
ਨਟ ਨੁਟ ਕੱਸਦੇ ਓਏ।
ਮੱਚੂਗਾ ਥੋੜਾ ਜਿਹਾ, ਮੱਚੂਗਾ ਤਾਂ ਬਹੁਤ ਯਾਰ। ਲੈ ਕਿਹਨੇ ਚੜਾਤਾ ਇਹ ਕਿਆ? ਉਹ ਜੱਸਾ ਗੁਰਪੇ ਖਿੱਚੀ ਜਾਂਦਾ ਜੱਸੇ ਬਸ।
ਤੜੋ ਓਏ, ਸਿਰ ਤੇ ਕੀ ਲਾ ਲਿਆ ਤੂੰ ਓਏ?
ਦੋ ਲਾਈਟ ਲਾ ਲਈ ਲੈ।
ਚਰਨ ਕਰਨਾ ਪਊਗਾ।
ਉਹ ਬੱਸ ਸਲਿੱਪ ਵੀ ਆ ਕਰਦਾ ਕੋਲੀ ਹੋ ਗਈ।
ਬਾਬਾ ਰੋਡੇ ਸ਼ਾਹ ਦੀ ਜਗ੍ਹਾ। ਚਲੋ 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 ਚਲੋ, ਚੜਾ ਦਿਓ ਪੁਲ ਤੇ ਕਰਾ ਜ਼ੋਰ ਲਾ ਕੇ। ਵੇਖ ਤੋੜ ਤੇ ਜਾਣਾ। ਕੋਟਕਪੂਰਾ ਪੁਲ ਆ ਚੌਂਕ ਦੇ ਵਿੱਚ ਆ ਗਈ। ਲੋ ਵੀ ਚੌਂਕ ਚ ਆ ਗਏ ਕੋਟਕਪੂਰੇ। ਦੇਖੋ ਬਈ, ਟਰੱਕ ਥੱਲੇ ਨਾ ਆ ਜਾਓ ਭਰਾਵਾ। ਉਹੀ ਤਾਂ ਗੱਲ ਆ ਵੇ, ਉਹ ਲੱਗਦਾ ਨਾ ਬੜਾ ਭੈਣ ਸਾਰੇ ਨੰਬਰ ਆਏਗਾ। ਕੋਟਕਪੂਰੇ ਆ ਗਈ ਬਾਈ।
ਅੰਦਰ ਗਿਆ ਆ, ਭਰ ਕੇ ਲਿਆ ਬੋਤਲ ਸ਼ੇਰਾ।
ਓ ਬਾਈ, ਤੈਨੂੰ ਨਹੀਂ ਹੋਟੇ ਦਿੰਦਾ ਇਹ। ਬਾਈ, ਗੇਅਰ ਖਰਾਬ ਕਰ ਦੇਣਗੇ ਤੇਰਾ। ਮੱਤੇ ਵਾਲੇ ਪੰਪ ਤੇ ਆ ਗਏ ਬਈ। ਆ ਖੜਾ ਸਾਇਕਲ ਆਪਣਾ। ਗੁਰੂ ਕੀ ਢਾਬ ਆ ਗਈ ਬਈ। ਫਰੀਦਕੋਟੋਂ ਚੱਲ ਕੇ ਗੁਰੂ ਕੀ ਢਾਬ ਤੇ ਇੱਥੋਂ ਵੇਦੀ ਪਿੰਡ ਨੂੰ ਜਾਵਾਂਗੇ। ਨਾਲ ਵਾਲੇ ਬੰਦੇ ਉਹ ਜੈਤੋ ਆ ਗਏ ਬਈ। ਦੇਖੋ, ਸਾਰੇ ਪਹੁੰਚ ਗਏ ਜੈਤੋ ਦਾਣਾ ਮੰਡੀ 'ਚ। ਜੈਤੋ ਦਾਣਾ ਮੰਡੀ 'ਚ ਆ ਗਏ ਬਈ। ਫਰੀਦਕੋਟ ਬਾਬੇ ਫਰੀਦ ਦੇ ਮੱਥਾ ਟੇਕ ਕੇ। ਲੋ ਜੀ, ਮੁੜ ਗਏ ਜੈਤੋ ਨੂੰ, ਸ਼ਹਿਰ ਬੰਨੀ ਨੂੰ ਹੋ ਗਏ ਸਾਰੇ। ਲੋ ਵੀ, ਜੈਤੋ ਆ ਗਏ ਤੇ ਫਾਟਕ ਲੱਗ ਗਿਆ, ਫਾਟਕ ਲੱਗਿਆ ਪਿਆ। ਸਾਇਕਲ ਹੇਠਾਂ ਦੀ ਟੱਪ ਕੇ ਤੇ ਜਾਂਦੇ ਆ ਪਿੰਡਾਂ ਨੂੰ। ਫਾਟਕ ਲੱਗਿਆ ਪਿਆ ਬਈ। ਆਜੋ ਬਈ, ਆਜੋ, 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 ਖਿੱਚਿਓ, ਖਿੱਚਿਓ, ਖਿੱਚਿਓ। ਅਰਜਨ, ਬੜਾ ਪਿੱਛੇ ਰਹਿਣਾ।
ਬੰਦੇ ਫਾਟਕ ਲੱਗਿਆ ਕਰਕੇ ਪਿੱਛੇ ਰਹਿ ਗਏ।
ਕਿੱਥੇ ਆ ਗਏ ਆਪਾਂ?
ਆ ਜੈਤੋ ਆ ਗਏ।
ਜੈਤੋ ਪਹੁੰਚ ਗਏ?
ਹਾਂ।
ਠੀਕ ਹੈ ਬਈ, ਜੈਤੋ ਆ ਗਏ ਤੇ ਪਿੰਡ ਅਸੀਂ 10-15 ਮਿੰਟ 'ਚ ਪਹੁੰਚ ਜਾਣਾ। ਤੇ ਫਾਟਕ ਲੱਗਿਆ ਸੀ, ਅੱਧੇ ਬੰਦੇ ਗਾਂਹ ਟੱਪ ਗਏ ਤੇ ਅੱਧੇ ਮਗਰ ਰਹਿ ਗਏ। ਲੋ ਵੀ, 8 ਵੱਜ ਕੇ ਤੇ 33 ਮਿੰਟ ਹੋ ਗਏ ਤੇ ਪਿੰਡ ਆਪਾਂ ਪਹੁੰਚ ਗਏ। ਕਿ ਨਹੀਂ ਤੈਨੂੰ? ਪਹੁੰਚ ਗਏ? 8 ਵੱਜ ਕੇ 33 ਮਿੰਟ ਤੇ ਪਹੁੰਚ ਗਏ ਬਈ ਪਿੰਡ ਆਪਾਂ। ਪਿੰਡ 'ਚ ਐਂਟਰ ਹੋ ਗਏ। ਕਿੰਨੇ ਵਜੇ ਤੁਰੇ ਸੀਗੇ ਆਪਾਂ? ਪਿੰਡੋਂ ਆਪਾਂ ਤੁਰੇ ਸੀ 1 ਵੱਜ ਕੇ ਤੇ
ਵੱਜ ਕੇ 40 ਕੁ ਮਿੰਟ ਤੇ।
1:40 ਤੇ ਤੁਰੇ ਸੀ ਤੇ 2:30, 3 ਵਜੇ ਆਪਾਂ ਫਰੀਦਕੋਟ ਪਹੁੰਚ ਗਏ ਸੀ ਮੈਨੂੰ ਲੱਗਦਾ ਨਾ।
ਤਿੰਨ ਨਹੀਂ।
ਕਿ ਪਹਿਲਾਂ ਕੋਟ? ਠੀਕ ਹੈ ਜੀ। 4 ਵਜੇ ਫਰੀਦਕੋਟ ਪਹੁੰਚ ਗਏ ਸੀਗੇ ਤੇ 6, 6:15 ਵਜੇ ਆਪਾਂ ਤੁਰੇ ਆ। ਲਓ ਜੀ ਬਈ ਓਏ, ਓਕੇ, ਬਾਏ ਬਾਏ।